ਕਹਿੰਦਾ ਥੋੜ੍ਹਾ ਹੀ ਬੋਲੋ, ਸਮਝ ਆ ਗਈ ਨਾ? ਕਹਿੰਦਾ ਹਾਂਜੀ ਸਮਝ ਆ ਗਈ। ਸੋ ਥੋੜ੍ਹਾ ਹੀ ਬੋਲਦਾ ਹੈ ਤੇ ਥੋੜ੍ਹਾ ਹੀ ਸੁਣਨਾ ਚਾਹੁੰਦੇ ਨੇ। ਪਰ ਇਹ ਕੀ ਹੈ, ਸਾਡੀ ਕਮਿਊਨੀਕੇਸ਼ਨ ਦੀ ਜਿਹੜੀ ਅਬਿਲਿਟੀ ਹੈ ਨਾ, ਉਹਨੂੰ ਘਟਾ ਰਿਹਾ। ਅਸੀਂ ਬੋਲਣਾ ਚਾਹ ਹੀ ਨਹੀਂ ਰਹੇ, ਇਸ ਕਰਕੇ ਬੋਲਣਾ ਆਉਂਦਾ ਨਹੀਂ। ਹੁਣ ਦੇਖੋ, ਬੋਲਣਾ ਜੀਭ ਨਾਲ ਹੈ, ਪਰ ਅਸੀਂ ਬੋਲਦੇ ਜੀਭ ਨਾਲ ਨਹੀਂ ਹੈ। ਅਸੀਂ ਸੋਚਦੇ ਹਾਂ ਵੀ ਬਸ ਸੋਚੀ ਚੱਲੋ ਦਿਮਾਗ 'ਚ। ਉਹ ਸੋਚ ਸੋਚ ਕੇ ਦਿਮਾਗ ਤਾਂ ਬੜਾ ਤਗੜਾ ਹੋ ਜਾਂਦਾ ਹੈ, ਪਰ ਬੋਲਣ ਲੱਗਿਆ ਜੀਭ ਨਹੀਂ ਤਗੜੀ ਹੈਗੀ। ਬੋਲਣ ਲੱਗੇ ਪਤਾ ਚੱਲਦਾ ਵੀ ਬੋਲੇ ਨਹੀਂ ਜਾ ਰਿਹਾ, ਹੈਜ਼ੀਟੇਟ ਕਰ ਰਹੇ ਹਾਂ ਆਪਾਂ, ਜਾਂ ਸਾਨੂੰ ਆਈਡੀਆਜ਼ ਨਹੀਂ ਆ ਰਹੇ ਬੋਲਣ ਲਈ। ਜੇ ਆਈਡੀਆਜ਼ ਆ ਰਹੇ ਨੇ ਤਾਂ ਉਹਨੂੰ ਆਪਾਂ ਲੰਮਾ ਨਹੀਂ ਖਿੱਚ ਪਾ ਰਹੇ, ਉਹਨੂੰ ਕਨੈਕਟ ਨਹੀਂ ਕਰ ਪਾ ਰਹੇ। ਸੋ ਇਹ ਸਾਰੀ ਚੀਜ਼ਾਂ ਕੀ ਹੁੰਦੀਆਂ ਨੇ ਵੀ ਤੁਸੀਂ ਆਪਣੀ ਟੰਗ ਨੂੰ ਟ੍ਰੇਨ ਨਹੀਂ ਕੀਤਾ ਹੋਇਆ। ਤੁਸੀਂ ਇਹ ਨਹੀਂ ਸੋਚਣਾ ਵੀ ਤੁਹਾਡਾ ਮਾਈਂਡ ਹੀ ਇੱਕ ਸਿਰਫ ਮੈਮਰੀ ਹੈ, ਤੁਹਾਡੀ ਟੰਗ ਵੀ ਮੈਮਰੀ ਹੈ। ਇਨਸਾਨ ਦਾ ਹਰ ਇੱਕ ਸੈੱਲ ਜਿਹੜਾ ਆ, ਉਹਦੇ ਵਿੱਚ ਇੱਕ ਮੈਮਰੀ ਸਟੋਰੇਜ ਹੁੰਦੀ ਹੈ। ਤੁਸੀਂ ਜਿਵੇਂ ਉਹਨੂੰ ਇਸਤੇਮਾਲ ਕਰੋਗੇ, ਉਹਨੂੰ ਉਵੇਂ ਹੀ ਆਦਤ ਪੈ ਜਾਂਦੀ ਹੁੰਦੀ ਹੈ। ਫੋਰ ਐਗਜ਼ਾਮਪਲ, ਤੁਸੀਂ ਅਗਰ ਸੱਜੇ ਹੱਥ ਨਾਲ ਲਿਖਦੇ ਹੋ ਤੇ ਤੁਹਾਨੂੰ ਸੱਜੇ ਹੱਥ ਨਾਲ ਹੀ ਆਦਤ ਹੈ ਲਿਖਣ ਦੀ। ਤੁਸੀਂ ਲੈਫਟ ਹੈਂਡ ਨਾਲ ਲਿਖੋਗੇ, ਨਹੀਂ ਲਿਖਿਆ ਜਾਏਗਾ ਨਾ, ਪਰ ਜੇ ਲੈਫਟ ਨਾਲ ਆਦਤ ਪਾਓਗੇ ਤਾਂ ਉਹਨੂੰ ਵੀ ਆ ਜਾਏਗੀ। ਸੋ ਇਸ ਕਰਕੇ communication is all about your tongue, right? You got to use your tongue to speak as much as you can and try and explain as you can. ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਆਏ ਹੋ, ਫੋਰ ਐਗਜ਼ਾਮਪਲ ਇੱਥੇ ਅਗਰ ਦੇਖੀਏ ਰੂਮ ਤੇ ਆਪਾਂ ਇਹਨੂੰ ਡਿਸਕ੍ਰਾਈਬ ਕਰਨਾ ਹੋਵੇ ਤਾਂ ਕਿਵੇਂ ਕਰ ਪਾਵਾਂਗੇ? ਕੋਈ ਵੀ ਹੈਗਾ ਇਨਸਾਨ ਜੋ ਖੜਾ ਹੋ ਕੇ ਇਹਨੂੰ ਡਿਸਕ੍ਰਾਈਬ ਕਰ ਸਕੇ? ਹਾਂਜੀ, please.
First of all, I would say that this is a hall. This hall has speakers. This hall has a LED, on which a screen on which PPTs are explained. This room has carpets. This room has chairs. This room has children's. This room has a table. That's it.
ਤੇ ਤੁਸੀਂ ਇਹਨੂੰ ਹੋਰ ਵਧੀਆ ਡਿਸਕ੍ਰਾਈਬ ਕਰ ਸਕਦੇ ਕਿਉਂਕਿ ਤੁਹਾਡੇ ਸਾਰੇ ਸੈਂਟੈਂਸਸ ਇੱਕੋ ਤਰੀਕੇ ਦੇ ਨਾਲ ਸੀ। This is, this is, this is, ਹੈ ਨਾ? This is a hall that consists of almost 100 people out here, right? It has beautiful people sitting in almost similar color t-shirt, right? And there is a speaker just like you trying to explain who all they are, right? And what does this auditorium consist of? Because an auditorium is similar to an hall, right? There is no difference in it. All right. So we have so many people. There is a cameraman who is shooting a video, right? All right. So you need to explain everything. ਹੁਣ ਤੁਸੀਂ ਜਿੰਨਾ ਜ਼ਿਆਦਾ ਬੋਲਣ ਦਾ ਚਾਅ ਰੱਖੋਗੇ, ਉਨਾ ਜ਼ਿਆਦਾ ਆ ਜਾਏਗਾ। You can talk about it has so many fans, they rotating, right? ਪਰ ਇਹਨੂੰ ਰੋਟੇਟਿੰਗ ਨਹੀਂ ਕਵਾਂਗੇ। ਜਿਵੇਂ ਅਸੀਂ ਕਹਿੰਦੇ ਹਾਂ ਜੀ ਪੱਖਾ ਚਲਾਓ, ਪਰ ਅੰਗਰੇਜ਼ੀ 'ਚ ਇਹਨੂੰ ਇਹ ਨਹੀਂ ਕਵਾਂਗੇ ਪੱਖਾ ਘੁਮਾਓ, ਰੋਟੇਟ ਦਾ ਫੈਨ। ਆਪਾਂ ਕਹਿੰਦੇ ਹਾਂ turn on the fan.
Switch on. Turn on.
ਸੋ ਹਮੇਸ਼ਾ ਟਰਾਂਸਲੇਸ਼ਨ ਹੀ ਨਹੀਂ ਚੱਲੇਗੀ, ਉਹਦਾ ਐਸੈਂਸ ਨੂੰ ਵੀ ਸਮਝਣਾ ਪੈਂਦਾ ਆ। ਠੀਕ ਹੈ? ਅੱਛਾ ਦੇਖੋ, ਬੈਠ ਜਾਓ।
Thank you.
ਹੁਣ ਦੇਖੋ, ਕਮਿਊਨੀਕੇਸ਼ਨ ਇੱਕ ਐਸਾ ਸਬਜੈਕਟ ਹੈ, ਜਿਵੇਂ ਮੈਂ ਦੱਸ ਰਿਹਾ ਤੁਹਾਨੂੰ ਸਾਰਿਆਂ ਨੂੰ ਬੋਲਣ ਦਾ ਚਾਅ ਬਹੁਤ ਜ਼ਿਆਦਾ ਹੋਣਾ ਚਾਹੀਦਾ। ਤੁਸੀਂ ਜ਼ਿੰਦਗੀ ਦੇ ਵਿੱਚ ਘਰ ਜਾ ਰਹੇ ਹੋ ਤੇ ਤੁਸੀਂ ਘਰ ਜਾ ਕੇ ਵੀ ਆਪਣੇ ਰੂਮ ਨੂੰ ਐਕਸਪਲੇਨ ਕਰ ਸਕਦੇ ਹੋ। ਤੁਸੀਂ ਰੂਮ ਦੇ ਵਿੱਚ ਦੇਖੋ, ਤੁਹਾਡੇ ਇੱਥੇ ਫੈਨ ਲੱਗਾ ਆ, ਕੋਈ ਪਿਕਚਰ ਲੱਗੀ ਹੈ, ਕੋਈ ਵਾਲ ਹੈਂਗਿੰਗ ਹੈ, ਤੁਹਾਡੇ ਰੂਮ ਵਾਲਸ ਨੇ, ਉਹ ਕਿਹੜੇ ਕਲਰ ਦੇ ਨੇ, ਤੁਸੀਂ ਕਿਵੇਂ ਐਕਸਪਲੇਨ ਕਰਦੇ ਹੋ? ਕਿਸੇ 'ਚ ਚਾਅ ਹੈਗਾ ਐਕਸਪਲੇਨ ਕਰਨ ਦਾ ਰੂਮ ਵਾਲਸ ਨੂੰ, ਆਪਣੇ ਰੂਮ ਨੂੰ? ਨਹੀਂ ਹੈਗਾ ਕਿਸੇ ਨੂੰ। ਚਲੋ, ਕੰਪਲੀਟ ਬੇਇੱਜ਼ਤੀ ਹੋ ਗਈ। <laughs> ਦੇਖੋ, ਕਮਿਊਨੀਕੇਟ ਦਾ ਮਤਲਬ ਹੈ ਪਹਿਲਾਂ ਤੁਹਾਨੂੰ ਬੋਲਣ ਦਾ ਚਾਅ ਹੋਵੇ, ਫਿਰ ਦੂਸਰੇ ਨੂੰ ਸੁਣਨ ਦਾ ਵੀ ਚਾਅ ਹੋਵੇ। ਜੇ ਦੂਸਰੇ ਨੂੰ ਸੁਣਨ ਦਾ ਚਾਅ ਨਹੀਂ ਹੈਗਾ ਤਾਂ ਤੁਸੀਂ ਬੋਲ ਕੇ ਕੀ ਕਰੋਗੇ? ਠੀਕ ਹੈ, ਕਿਉਂਕਿ communication is a two way process. ਤੁਸੀਂ ਬੋਲ ਰਹੇ ਹੋ, ਦੂਸਰਾ ਸੁਣ ਰਿਹਾ। ਸਿਰਫ ਇਹ ਮੈਸੇਜ ਨਹੀਂ ਹੈ। ਜੇ ਤੁਸੀਂ ਸੋਚ ਰਹੇ ਹੋ, ਮੈਸੇਜ ਨਹੀਂ ਕਨਵੇ ਕਰ ਰਹੇ ਆਪਾਂ, ਆਪਾਂ ਇਮੋਸ਼ਨਸ ਕਨਵੇ ਕਰ ਰਹੇ ਹਾਂ, ਆਪਾਂ ਐਕਸਪ੍ਰੈਸ ਕਰ ਰਹੇ ਹਾਂ, ਆਪਾਂ ਇੱਕ ਦੂਜੇ ਦੀ ਦਿਲ ਤੱਕ ਗੱਲ ਨੂੰ ਪਹੁੰਚਾਉਣਾ ਚਾਹੁੰਦੇ ਹਾਂ। ਸੋ ਜਦੋਂ ਇਹ ਤੁਸੀਂ ਕਰਨਾ ਚਾਹੁੰਦੇ ਹੈਗੇ ਹੋ ਤਾਂ ਹੀ ਕੰਮ ਹੋਏਗਾ। ਅਗਰ ਤੁਸੀਂ ਨਹੀਂ ਕਰਨਾ ਚਾਹੋਗੇ ਤਾਂ ਨਹੀਂ ਹੋਏਗਾ ਨਾ। ਇਗਨੋਰੈਂਸ ਕੀ ਹੁੰਦੀ ਹੈ? ਇਗਨੋਰੈਂਸ ਦਾ ਮਤਲਬ ਹੈ ਤੁਸੀਂ ਬੋਲਣਾ ਹੀ ਨਹੀਂ ਚਾਹੁੰਦੇ ਜਾਂ ਤੁਸੀਂ ਰਿਐਕਟ ਨਹੀਂ ਕਰਨਾ ਚਾਹੁੰਦੇ, ਉਹਨੂੰ ਇਗਨੋਰੈਂਸ ਕਹਿੰਦੇ ਆ ਨਾ ਆਪਾਂ। ਸੋ ਹੋ ਰਹੀ ਹੈ ਨਾ, ਕਿਉਂਕਿ ਤੁਸੀਂ ਕਰ ਰਹੇ ਹੋ। ਸੋ ਅਗਰ ਤੁਸੀਂ ਬੋਲੋਗੇ ਤਾਂ ਤੁਸੀਂ ਬੋਲ ਵੀ ਪਾਓਗੇ, ਅਗਰ ਤੁਸੀਂ ਐਕਸਪ੍ਰੈਸ ਕਰਨਾ ਚਾਹੋਗੇ ਤਾਂ ਤੁਸੀਂ ਉਹ ਵੀ ਕਰ ਪਾਓਗੇ। ਜਿਵੇਂ ਮੈਂ ਕਹਾਂ ਜੀ, "Hello, how are you?" Message ਤਾਂ ਕਨਵੇ ਹੋ ਗਿਆ ਪਰ ਮਜ਼ਾ ਨਹੀਂ ਆਇਆ। "Hello, how are you?" ਚਾਅ ਨਾਲ ਬੋਲਣਾ ਚਾਹ ਰਹੇ ਹਾਂ, ਠੀਕ ਹੈ। ਸੋ ਤੁਹਾਡੇ ਮਨ 'ਚ ਚਾਅ ਹੋਣਾ ਚਾਹੀਦਾ, ਉਤਸ਼ਾਹ ਹੋਣਾ ਚਾਹੀਦਾ। ਐਂਡ ਕਿਉਂਕਿ ਤੁਸੀਂ ਸਾਰੇ ਹੁਣ 15 ਔਨਵਰਡਸ ਹੈਗੇ ਹੋ ਜ਼ਿਆਦਾਤਰ, ਤੇ ਇਹ ਤੁਹਾਡੀ ਹੁਣ ਕਰੀਅਰ ਬਿਲਡਿੰਗ ਹੈ। ਤੁਸੀਂ ਸਕੂਲ ਦੇ ਵਿੱਚੋਂ, ਹੋਪਫੁਲੀ ਕੋਈ ਬੰਦੇ ਕਾਲਜਸ ਵਿੱਚ ਨੇ, ਯੂਨੀਵਰਸਿਟੀ ਵਿੱਚ ਨੇ। ਮੈਂ ਵੀ ਇਸ ਰਸਤੇ 'ਚੋਂ ਨਿਕਲਿਆ। ਦੇਖੋ, ਅੱਜ ਤੁਸੀਂ ਸੁਣਿਆ ਵੀ ਮੈਂ 9 ਬੈਂਡ ਸਕੋਰਰ ਹਾਂ। ਇਹ ਇੱਕ ਕੀ ਹੈ? ਕ੍ਰੈਡੀਬਿਲਿਟੀ ਹੈ, ਠੀਕ ਹੈ। ਕ੍ਰੈਡੀਬਿਲਿਟੀ ਕੀ ਹੈ? ਕੈਂਬਰਿਜ ਕਹਿੰਦਾ ਜੀ ਤੁਸੀਂ ਇੰਨੇ ਯੋਗ ਹੈਗੇ ਹੋ, ਠੀਕ ਹੈ, ਇਹ ਤੁਹਾਡੀ ਯੋਗਤਾ ਹੈ। ਜਿਵੇਂ ਤੁਸੀਂ ਵੇਇੰਗ ਮਸ਼ੀਨ ਤੇ ਖਲੋ ਜਾਓਗੇ ਤੇ ਤੁਹਾਨੂੰ ਉੱਥੇ ਪਤਾ ਚੱਲਦਾ ਹੈ ਵੀ ਤੁਹਾਡਾ ਭਾਰ ਕਿੰਨਾ ਹੈ, ਠੀਕ ਹੈ। ਉਵੇਂ ਹੀ ਬੈਂਡ ਸਕੋਰਸ ਕੀ ਹੁੰਦੇ ਨੇ? ਇਹ ਤੁਹਾਨੂੰ ਦੱਸਦੇ ਨੇ ਵੀ ਤੁਹਾਡੀ ਯੋਗਤਾ ਕਿੰਨੀ ਹੈ ਅੰਗਰੇਜ਼ੀ ਦੀ, ਠੀਕ ਹੈ। ਸੋ ਹੁਣ ਕਿਉਂਕਿ ਤੁਸੀਂ 15 ਔਨਵਰਡਸ, ਤੁਸੀਂ ਇੱਕ ਸਕੂਲ ਦੇ ਵਿੱਚ ਤੁਸੀਂ ਬਹੁਤ ਸਾਰੇ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਕਰ ਸਕਦੇ ਹੋ, ਤੁਹਾਨੂੰ ਕਰਨੀ ਵੀ ਚਾਹੀਦੀਆਂ ਨੇ। ਜੇ ਮੈਨੂੰ ਪੁੱਛੋਗੇ ਨਾ ਤਾਂ ਮੇਰੇ 12ਵੀਂ ਵਿੱਚ 45 ਨੰਬਰ ਆਏ ਨੇ ਅੰਗਰੇਜ਼ੀ ਵਿੱਚ। ਸ਼ਾਇਦ ਤੁਸੀਂ ਇਮੇਜਿਨ ਨਾ ਕਰ ਸਕੋ ਇਸ ਚੀਜ਼ ਨੂੰ, ਬਲੀਵ ਨਹੀਂ ਕਰ ਸਕੋਗੇ, ਪਰ I've got only 45% marks in English, right? And today I teach those people who even scored 95, 100 in English in their plus 2 examinations. How is that possible? Because I've communicated, right? In schools, schools are only teaching you how to score well. You're just running after marks. You're not understanding. You're not interpreting. You're not trying to speak. You're not trying to understand. ਤੁਸੀਂ ਅੰਗਰੇਜ਼ੀ ਸੁਣੋਗੇ ਤਾਂ ਅੰਗਰੇਜ਼ੀ ਬੋਲੋਗੇ। ਅਸੀਂ ਸਾਰਿਆਂ ਨੇ ਪੰਜਾਬੀ ਸੁਣੀ ਨਾ 3 ਸਾਲ ਤੱਕ, ਤਾਂ ਹੀ ਅਸੀਂ ਪੰਜਾਬੀ ਬੋਲ ਰਹੇ ਹਾਂ। ਚਾਈਨੀਜ਼ ਤਾਂ ਨਹੀਂ ਮੂੰਹ ਚੋਂ ਨਿਕਲੇਗੀ, ਨਹੀਂ ਨਿਕਲੇਗਾ ਕਿਆ? ਸੋ ਉਵੇਂ ਹੀ ਅੰਗਰੇਜ਼ੀ ਸੁਣਾਂਗੇ ਤਾਂ ਅੰਗਰੇਜ਼ੀ ਨਿਕਲੇਗੀ। ਪਰ ਕੀ ਹੋ ਰਿਹਾ ਸਕੂਲ ਦੇ ਵਿੱਚ? ਅਸੀਂ ਅੰਗਰੇਜ਼ੀ ਸੁਣ ਨਹੀਂ ਰਹੇ ਹੈਗੇ, ਅਸੀਂ ਸਿਰਫ ਮਾਰਕਸ ਸਕੋਰ ਕਰ ਰਹੇ ਹਾਂ। ਤੇ ਇਹ ਇੱਕ ਇਲਿਊਜ਼ਨ ਹੈ ਵੀ ਹਾਂਜੀ ਸਾਡੇ 9.5 100 ਨੰਬਰ ਆ ਗਏ ਨਾ ਅੰਗਰੇਜ਼ੀ ਵਿੱਚ, ਵਾਹ ਜੀ ਵਾਹ, ਕਿਆ ਬਾਤ ਹੈ, ਅਸੀਂ ਐਕਸਪਰਟ ਹੈਗੇ ਹਾਂ। ਪਰ ਇਹ ਹੁੰਦਾ ਨਹੀਂ। ਤੁਹਾਨੂੰ ਬੋਲਣਾ ਪਏਗਾ, ਬੋਲਣ ਤੋਂ ਪਹਿਲਾਂ ਸੁਣਨਾ ਪਏਗਾ। ਅੱਛਾ, ਕੌਣ ਕੌਣ ਹੈ ਜੋ ਇੰਗਲਿਸ਼ ਵੀਡੀਓਜ਼ ਨੂੰ ਸੁਣਨਾ ਪਸੰਦ ਕਰਦੇ ਨੇ? ਤੇ ਉਹਦੇ ਵਿੱਚ ਉਹ ਜ਼ਿਆਦਾਤਰ ਤੁਸੀਂ ਕੀ ਸੁਣਦੇ ਹੋ? ਕੋਈ ਵੀ ਅਗਰ ਬੰਦਾ ਉਹਨੂੰ ਦੱਸ ਸਕੇ।
Sir, songs and movies.
ਠੀਕ ਹੈ। ਦੇਖੋ, ਸੌਂਗਸ ਨਹੀਂ ਸੁਣਨੇ। ਅੰਗਰੇਜ਼ੀ ਦੇ ਸੌਂਗ ਸੁਣਨ ਨਾਲ ਤੁਹਾਨੂੰ ਅੰਗਰੇਜ਼ੀ ਬੋਲਣੀ ਨਹੀਂ ਆਏਗੀ। ਤੁਸੀਂ ਇੰਟਰੈਕਸ਼ਨ ਸੁਣਦੇ ਹੋ, ਕਮਿਊਨੀਕੇਸ਼ਨ ਸੁਣਦੇ ਹੋ? ਡਾਇਲੋਗ ਕੀ ਹੁੰਦਾ ਹੈ? ਡਾਇਲੋਗ ਹੁੰਦਾ ਜਦੋਂ ਦੋ ਇਨਸਾਨ ਇੱਕ ਦੂਜੇ ਨਾਲ ਗੱਲ ਕਰ ਰਹੇ, ਜਿਵੇਂ ਮੈਂ ਤੁਹਾਡੇ ਨਾਲ ਕਰ ਰਿਹਾ, ਤੁਸੀਂ ਮੇਰੇ ਨਾਲ ਕਰ ਰਹੇ ਹੋ, ਤੇ ਇਹ ਡਾਇਲੋਗ ਆ। ਮੋਨੋਲੋਗ ਹੁੰਦਾ ਹੈ ਸਿਰਫ ਮੈਂ ਬੋਲ ਰਿਹਾ, ਤੁਸੀਂ ਕਰ ਨਹੀਂ ਰਹੇ ਗੱਲ, ਉਹ ਮੋਨੋਲੋਗ ਹੁੰਦਾ ਹੈ। ਸੋ ਤੁਸੀਂ ਕਦੀ ਡਾਇਲੋਗਸ ਨੂੰ ਸੁਣਦੇ ਹੋ, ਇੰਟਰੈਕਸ਼ਨ ਸੁਣਦੇ ਹੋ? ਜਿਵੇਂ ਅਸੀਂ ਪੰਜਾਬੀ 'ਚ ਗੱਲ ਕਰ ਰਹੇ ਹਾਂ ਤੇ ਤੀਜਾ ਇਨਸਾਨ ਕੋਈ ਸੁਣੇ ਸਾਨੂੰ, ਇਹ ਕੀ ਹੈ? ਇੰਟਰੈਕਸ਼ਨ। ਸੋ ਇਦਾਂ ਦੀ ਕੋਈ ਵੀਡੀਓਜ਼ ਨੂੰ ਸੁਣਦਾ ਹੈ? ਹਾਂਜੀ, ਓਕੇ। ਤੁਸੀਂ ਦੱਸ ਸਕਦੇ ਹੋ ਤੁਹਾਡਾ ਕੋਈ ਫੇਵਰੇਟ ਸਪੀਕਰ ਹੈ ਜਾਂ ਤੁਸੀਂ ਫੇਵਰੇਟ ਵੀਡੀਓ ਤੁਹਾਡੀ ਕੋਈ ਸੁਣਨਾ ਚਾਹੁੰਦੇ ਹੋ ਤੁਸੀਂ?
ਵੈਬ ਸੀਰੀਜ਼ ਦੇਖਦੇ।
ਬਹੁਤ ਵਧੀਆ ਜੀ। ਸੋ ਵੈਬ ਸੀਰੀਜ਼ ਅੱਜ ਦੀ ਡੇਟ ਸਾਡੇ ਕੋਲ ਇੱਕ ਪਲੇਟਫਾਰਮ ਆ ਗਿਆ ਹੈ ਪਿਛਲੇ 5-6 ਸਾਲਾਂ ਤੋਂ, ਠੀਕ ਹੈ। ਇਹਨਾਂ ਨੂੰ ਆਪਾਂ OTTs ਕਹਿੰਦੇ ਆ। ਸੋ ਵੈਬ ਸੀਰੀਜ਼ ਬਹੁਤ ਵਧੀਆ ਨੇ, ਤੁਸੀਂ ਸੁਣੋ, ਪਰ ਧਿਆਨ ਨਾਲ ਦੇਖੋ ਵੀ ਤੁਸੀਂ ਕੀ ਸੁਣਨਾ ਚਾਹੁੰਦੇ ਹੋ। ਅੰਗਰੇਜ਼ੀ ਕੰਟੈਂਟ ਬਹੁਤ ਜ਼ਿਆਦਾ ਆ, ਪਰ ਵੈਬ ਸੀਰੀਜ਼ ਦੇ ਵਿੱਚ ਤੁਹਾਨੂੰ ਇੰਗਲਿਸ਼ ਜਿਹੜਾ ਤੁਸੀਂ ਕਹੋਗੇ ਨਾ ਡਿਕਸ਼ਨਰੀ ਟਾਈਪ ਇੰਗਲਿਸ਼, ਉਹ ਬਹੁਤ ਘੱਟ ਹੈ। ਫਾਰਮਲ ਇੰਗਲਿਸ਼ ਘੱਟ ਹੈ, ਇਨਫਾਰਮਲ ਬਹੁਤ ਜ਼ਿਆਦਾ ਹੈ। ਸੋ ਉਹਦੇ ਬਹੁਤ ਸਾਰੀ ਚੀਜ਼ਾਂ ਦੇ ਸਲੈਂਗਸ ਹੁੰਦੇ ਨੇ। ਸਲੈਂਗਸ ਕੀ ਹੁੰਦਾ ਹੈ? ਜਿਵੇਂ ਅਸੀਂ ਕਹੋ ਜੀ, ਅਸੀਂ ਕਹਿੰਦੇ ਹਾਂ ਕੋਈ ਚੀਜ਼ ਬਹੁਤ ਖੂਬਸੂਰਤ ਹੈ, ਇਹ ਹੈਗਾ ਜੀ ਫਾਰਮਲ ਵਰਡ। ਪਰ ਅਸੀਂ ਪੰਜਾਬੀ 'ਚ ਕੀ ਕਹਿੰਦੇ ਹਾਂ? ਘੈਂਟ ਆ। ਘੈਂਟ ਕੀ ਹੈ? ਇੱਕ ਰੀਜਨਲ ਵਰਡ ਹੈ, ਇੱਕ ਫਾਰਮਲ ਵਰਡ ਨਹੀਂ ਹੈਗਾ। ਇਹ ਸਿਰਫ ਸਮਝਾ ਰਿਹਾ, ਮੈਸੇਜ ਕਨਵੇ ਕਰ ਰਿਹਾ ਹੈ, ਕਲਚਰਲ ਵਰਡ ਹੈ, ਰੀਜਨਲ ਵਰਡ ਹੈ। ਸੋ ਉਵੇਂ ਹੀ ਤੁਹਾਨੂੰ ਸਲੈਂਗਸ ਮਿਲਣਗੇ। ਇਹ ਸਲੈਂਗਸ ਨਹੀਂ, ਸਲੈਂਗਸ ਦਾ ਮਤਲਬ ਹੁੰਦਾ ਆ ਜਿਹੜਾ ਕਿ ਡਿਕਸ਼ਨਰੀ ਵਰਡ ਨਹੀਂ ਹੈ, ਠੀਕ ਹੈ। ਸੋ ਇਸ ਕਰਕੇ ਤੁਸੀਂ ਫਾਰਮਲ ਇੰਗਲਿਸ਼ ਸੁਣਨਾ ਹੈ। ਫਾਰਮਲ ਇੰਗਲਿਸ਼ ਸੁਣਨ ਲਈ ਤੁਸੀਂ ਕੀ ਕਰੋ? ਤੁਸੀਂ ਇੰਗਲਿਸ਼ ਨਿਊਜ਼ ਆਰਟੀਕਲਸ ਨੂੰ ਪੜ੍ਹੋ ਪਹਿਲਾਂ, ਨਾਲ ਤੁਸੀਂ ਬਹੁਤ ਸਾਰੇ ਪ੍ਰੈਜ਼ੈਂਟਰਸ ਨੇ, ਜਰਨਲਿਸਟ ਨੇ, ਤੁਸੀਂ ਉਹਨਾਂ ਨੂੰ ਸੁਣੋ। ਇੰਗਲਿਸ਼ ਦੇ ਨਿਊਜ਼ ਦੇ ਕਿੰਨੇ ਚੈਨਲਸ ਆਉਂਦੇ ਨੇ, CNN live ਹੈਗਾ, ਅਲ ਜਜ਼ੀਰਾ ਆਉਂਦਾ ਚੈਨਲ, ਉਹਨੂੰ ਸੁਣੋ। ਤੁਸੀਂ ਡਿਸਕਵਰੀ ਚੈਨਲ ਨੂੰ ਸੁਣੋ, ਪਰ ਹਿੰਦੀ 'ਚ ਨਹੀਂ, ਅੰਗਰੇਜ਼ੀ ਵਿੱਚ, ਕਿਉਂਕਿ ਉਹ ਹਿੰਦੀ 'ਚ ਵੀ ਆਉਂਦੇ ਨੇ। ਸੋ ਤੁਹਾਡੀ ਕੋਸ਼ਿਸ਼ ਹੋਣੀ ਚਾਹੀਦੀ ਪਹਿਲਾਂ ਤਾਂ ਮੈਂ ਸੁਣਾਂ ਵੱਧ ਤੋਂ ਵੱਧ। ਸੋ ਜਦੋਂ ਸੁਣਦੇ ਹੋ ਨਾ, ਇੰਨਾ ਗੌਰ ਨਾਲ ਸੁਣੋ ਕਿ ਤੁਹਾਡਾ ਫੋਕਸ ਨਹੀਂ ਸ਼ਿਫਟ ਹੋਣਾ ਚਾਹੀਦਾ। ਤੇ ਤੁਸੀਂ ਸੁਣਨਾ ਸਿਰਫ ਅੰਗਰੇਜ਼ੀ ਨਹੀਂ ਹੈ, ਇਹ ਦੇਖਣਾ ਵੀ ਅਗਲਾ ਬੰਦਾ ਕਿਸ ਅੰਦਾਜ਼ 'ਚ ਬੋਲ ਰਿਹਾ, ਉਹ ਇਮੋਸ਼ਨਸ ਕਿੱਦਾਂ ਕਨਵੇ ਕਰ ਰਿਹਾ। ਕਿਉਂਕਿ ਆਮ ਬੰਦੇ ਨੂੰ ਸਾਨੂੰ ਪੁੱਛੋ ਨਾ ਕੀ ਹਾਲ ਚਾਲ, ਉਹ ਕਹੇਗਾ ਜੀ ਵਧੀਆ। ਜੇ ਕਿਸੇ ਗੋਰੇ ਨੂੰ ਪੁੱਛੋਗੇ "How are you?" ਉਹ ਕਹੇਗਾ ਜੀ "I'm all good, the day's been good, the weather is fine, it's too pleasant to enjoy life, how about you?" ਇਹਦਾ ਮਤਲਬ ਹੈ ਉਹਨੂੰ ਇੱਕ ਸਵਾਲ ਪੁੱਛੋਗੇ, ਚਾਰ ਜਵਾਬ ਦਿੰਦਾ ਤੁਹਾਨੂੰ, ਠੀਕ ਹੈ। ਪਰ ਸਾਨੂੰ ਪੁੱਛੋ ਕਿੱਦਾਂ ਜੀ, ਵਧੀਆ ਜੀ। ਜੇ ਪੁੱਛ ਲਿਆ ਜਾਵੇ ਮੂਵੀ ਕਿੱਦਾਂ ਸੀਗੀ, ਮੂਵੀ ਬਹੁਤ ਸੋਹਣੀ ਸੀਗੀ। ਜੇ ਪੁੱਛ ਲਓ ਕਿਉਂ ਸੋਹਣੀ ਸੀਗੀ, ਕਿੱਦਾਂ, ਥੋੜਾ ਐਕਸਪਲੇਨ ਕਰ ਦਿਓ। ਓਹੋ, ਇੰਨਾ ਔਖਾ ਸਵਾਲ ਪੁੱਛ ਲਿਆ, ਕੋਈ ਗੱਲ ਬਣੀ? ਸੋਹਣੀ ਸੀ ਤਾਂ ਸੋਹਣੀ ਸੀ ਬਸ, ਹੋਰ ਕੀ ਕਹੀਏ, ਠੀਕ ਹੈ। ਇਹ ਸਾਰਿਆਂ ਦੇ ਘਰਾਂ ਵਿੱਚ ਹੈ, ਮੇਰੇ ਘਰ 'ਚ ਵੀ ਹੈ। ਇਹ ਨਾ ਸੋਚੋ ਵੀ ਮੇਰੇ ਨਹੀਂ, ਸਭ ਪਾਸੇ ਹੈ। ਪਰ ਆਪਾਂ ਨੂੰ ਕੀ ਹੈਗਾ, ਇਹ ਸਿੱਖਣਾ ਪਏਗਾ ਵੀ ਸਾਨੂੰ ਜੇ ਕੋਈ ਚੀਜ਼ ਪੁੱਛਣ ਦਾ ਮੌਕਾ ਮਿਲਿਆ ਨਾ, ਬੋਲਣ ਦਾ ਮੌਕਾ ਮਿਲਿਆ, ਤੇ ਅਸੀਂ ਬੋਲੀਏ। ਜਿੰਨਾ ਜ਼ਿਆਦਾ ਬੋਲਾਂਗੇ, ਉਨਾ ਜ਼ਿਆਦਾ ਜੀਭ ਚੱਲੂਗੀ। ਜੀਭ ਨੇ ਨਹੀਂ ਚੱਲਣਾ ਬਿਨਾਂ ਚਲਾਏ। ਤੁਸੀਂ ਜੇ ਪਿਆਜ਼ ਕੱਟਣਾ ਸਿੱਖਣਾ ਹੈ ਤੇ ਤੁਹਾਨੂੰ ਪਿਆਜ਼ ਕੱਟਣਾ ਪਏਗਾ ਬਾਰ-ਬਾਰ, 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 ਤਾਂ ਤੁਸੀਂ ਐਕਸਪਰਟ ਹੋ ਜਾਓਗੇ। ਸੋ ਕਮਿਊਨੀਕੇਸ਼ਨ ਦਾ ਇਹ ਸੈਸ਼ਨ ਹੈ। ਜੇ ਅਸੀਂ ਕਮਿਊਨੀਕੇਸ਼ਨ ਸਿੱਖਣੀ ਹੈ, ਉਸ ਤੋਂ ਪਹਿਲਾਂ ਸਾਨੂੰ ਸੁਣਨੀ ਪਏਗੀ।
ਸੁਣਨ ਤੋਂ ਬਾਅਦ ਸਾਨੂੰ ਬੋਲਣਾ ਪਏਗਾ। ਇਹ ਦੋ ਹੀ ਚੀਜ਼ਾਂ ਨੇ। ਮੈਂ ਤੁਹਾਨੂੰ ਕੋਈ ਵੀ ਸਕੂਲਿਸ਼ ਚੀਜ਼ ਨਹੀਂ ਸਿਖਾ ਰਿਹਾ, ਮੈਂ ਤੁਹਾਨੂੰ ਪ੍ਰੈਕਟੀਕਲ ਚੀਜ਼ ਦੱਸ ਰਿਹਾ, ਕਿਉਂਕਿ ਸਕੂਲ ਦੇ ਵਿੱਚ ਤਾਂ ਮੈਂ ਵੀ ਨਲਾਇਕ ਸੀ ਨਾ। ਮੈਂ 45 ਨੰਬਰਾਂ ਨਾਲ ਪਾਸ ਹੋਇਆ 12ਵੀਂ 'ਚ, ਠੀਕ ਹੈ। ਸੋ ਸਕੂਲ ਦੇ ਵਿੱਚ ਨੰਬਰਾਂ ਦੀ ਖੇਡ ਹੈ, ਤੁਹਾਨੂੰ ਅਸਲ 'ਚ ਰੀਅਲ ਕਮਿਊਨੀਕੇਸ਼ਨ ਨਹੀਂ ਕੋਈ ਸਿਖਾ ਰਿਹਾ। ਤੁਹਾਨੂੰ ਸਕੂਲ ਦੇ ਵਿੱਚ, ਕਾਲਜਸ ਵਿੱਚ, ਯੂਨੀਵਰਸਿਟੀਜ਼ ਦੇ ਵਿੱਚ ਤੁਸੀਂ ਪਾਰਟਿਸਿਪੇਟ ਕਰੋ ਜ਼ਿਆਦਾ ਤੋਂ ਜ਼ਿਆਦਾ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵਿੱਚ। ਤੁਹਾਨੂੰ ਮੌਕਾ ਮਿਲਦਾ ਹੈ, ਤੁਸੀਂ ਉੱਥੇ ਜਾ ਕੇ ਬੋਲੋ, ਸਪੀਚ ਦੇਣੀ ਹੈ ਸਪੀਚ ਦਿਓ, ਕਿਸੇ ਨੂੰ welcome ਕਰਨਾ ਹੈ welcome ਕਰੋ, ਬੈਠ ਕੇ ਤੁਸੀਂ ਗਰੁੱਪ ਡਿਸਕਸ਼ਨਸ ਕਰ ਸਕਦੇ ਹੋ, ਕਰੋ। ਗਰੁੱਪ ਡਿਸਕਸ਼ਨਸ ਕੀ ਹੁੰਦੀਆਂ ਨੇ? ਤੁਸੀਂ ਗਰੁੱਪ 'ਚ ਬੈਠ ਕੇ, ਚਾਹੇ 5 ਬੰਦੇ ਹੋ, ਚਾਹੇ 2 ਬੰਦੇ ਹੋ, ਚਾਹੇ 10 ਬੰਦੇ ਹੋ, ਚਾਹੇ 20 ਬੰਦੇ ਹੋ, ਬੋਲੋ ਇੱਕ ਦੂਜੇ ਨੂੰ, ਕੋਈ ਵੀ ਕਾਮਨ ਟੌਪਿਕ ਲੈ ਕੇ ਬੋਲਣਾ ਸ਼ੁਰੂ ਕਰੋ। ਤੁਸੀਂ ਦੇਖਣਾ ਉਹਨਾਂ 10 ਬੰਦਿਆਂ ਵਿੱਚੋਂ ਸਿਰਫ 2 ਦਿਨ ਹੀ ਹੋਣਗੇ ਜਿਹੜੇ ਬੋਲ ਪਾਣਗੇ, ਕਿਉਂਕਿ ਜ਼ਿਆਦਾਤਰ ਬੰਦੇ ਡਰਨਗੇ, ਕਿੱਦਾਂ ਬੋਲੀਏ, ਆਂਦਾ ਨਹੀਂ ਕੁਝ ਬੋਲਣਾ। ਜੇ ਬੋਲਣਾ ਚਾਹੋਗੇ ਉਨੀ ਦੇਰ ਨੂੰ ਤੁਸੀਂ ਬੋਲਦੇ ਹੋਗੇ, ਦੂਜਾ ਬੰਦਾ ਤੁਹਾਡੇ ਕੋਲੋਂ ਨਾ ਮੂੰਹ ਚੋਂ ਪੁਆਇੰਟ ਖਿੱਚ ਲੇਗਾ, ਤੁਸੀਂ ਕਹੋਗੇ ਓਹੋ ਫੇਰ ਰਹਿ ਗਿਆ ਮੈਂ। ਤੇ ਇਦਾਂ ਕੀ ਹੋਏਗਾ, 10 ਮਿੰਟ ਹੋ ਗਏ, 15 ਮਿੰਟ ਹੋ ਗਏ, 25 ਮਿੰਟ ਹੋ ਗਏ, ਤੁਹਾਡੇ ਤੋਂ ਬੋਲਿਆ ਨਹੀਂ ਜਾਣਾ। ਸੋ ਤੁਹਾਨੂੰ ਆਦਤ ਪਾਣੀ ਪਏਗੀ। ਜਦੋਂ ਮੈਂ ਪਹਿਲੀ ਵਾਰੀ ਇੰਟਰਵਿਊ 'ਚ ਜਾਂ ਗਰੁੱਪ ਡਿਸਕਸ਼ਨ 'ਚ ਬੈਠਾ ਸੀ ਨਾ, I'll tell you, back in 2010, ਠੀਕ ਹੈ, when I was in college. So ਮੈਂ ਬੈਠਾ ਜੀ, ਮੈਂ ਆਰਮੀ ਦੀ ਇੰਟਰਵਿਊ 'ਚ ਗਿਆ ਸਭ ਤੋਂ ਪਹਿਲਾਂ। ਉੱਥੇ ਆਰਮੀ ਦੀ ਇੰਟਰਵਿਊ 'ਚ ਗਏ, ਉਹ ਸਾਰਿਆਂ ਦੀ ਠਾਠ ਬਾਠ ਹੁੰਦੀ ਐ, ਇੱਦਾਂ ਬੋਲਦੇ ਨੇ ਜਿੱਦਾਂ ਪਤਾ ਨਹੀਂ ਕੀ ਹੋ ਗਿਆ, ਪਹਾੜ ਟੁੱਟ ਗਿਆ, ਠੀਕ ਹੈ। ਹੁਣ ਉਹ ਸਾਨੂੰ ਬਿਠਾਤਾ ਗਰੁੱਪ ਡਿਸਕਸ਼ਨ ਦੇ ਵਿੱਚ, ਤੇ ਮੈਂ ਬੈਠਾ, ਮੇਰੇ ਪੇਟ 'ਚ ਬਟਰਫਲਾਈਜ਼, ਮੇਰੀ ਲੱਤਾਂ ਕੰਬਣ, ਮੇਰੇ ਤੋਂ ਬੋਲਿਆ ਨਹੀਂ ਜਾਵੇ। ਮੈਨੂੰ ਨਾ ਬਾਅਦ 'ਚ ਇੰਟਰਵਿਊਅਰ ਜਿਹੜਾ ਸੀਗਾ ਉਹ ਕਹਿੰਦਾ, ਅਮਨੀਤ ਸਿੰਘ ਬੋਲਿਆ ਨਹੀਂ, ਕੀ ਗੱਲ? ਮੈਂ ਕਿਹਾ ਸਰ ਮੈਨੂੰ ਬੋਲਣਾ ਹੀ ਨਹੀਂ ਆ ਰਿਹਾ, ਜਿਗਰਾ ਹੀ ਨਹੀਂ ਪੈ ਰਿਹਾ, ਹੈ ਨਾ। ਤੁਸੀਂ ਮੇਰੇ ਤੋਂ ਵੈਸੇ ਪੁੱਛ ਲਓ, ਗਰੁੱਪ 'ਚ ਨਹੀਂ ਮੇਰੇ ਤੋਂ ਬੋਲਿਆ ਜਾ ਰਿਹਾ। ਕਿਉਂ? ਕਿਉਂਕਿ ਡਰ ਹੈ, ਸ਼ਰਮ ਹੈ, ਹੈਜ਼ੀਟੇਸ਼ਨ ਹੈ। ਕਿਉਂ ਹੈ? ਕਿਉਂਕਿ ਕਦੀ ਬੋਲਿਆ ਹੀ ਨਹੀਂ। ਸੋ ਬੋਲਣਾ ਪਏਗਾ। ਇਹ ਸਾਰੇ ਜਿਹੜੇ ਮੈਂਟਲ ਬੈਰੀਅਰਸ ਨੇ ਨਾ ਤੁਹਾਡੇ, ਇਹਨਾਂ ਨੂੰ ਰਿਮੂਵ ਕਰਨਾ ਪਏਗਾ। ਦੇਖੋ ਡਰ ਕਦੀ ਨਹੀਂ ਜਾਏਗਾ। ਜੇ ਮੈਨੂੰ ਹੁਣ ਪੁੱਛੋਗੇ ਨਾ, ਮੇਰੇ ਮਨ 'ਚ ਹਜੇ ਵੀ ਡਰ ਹੈ, ਮੇਰੇ ਮਨ 'ਚ ਹਜੇ ਵੀ ਨਰਵਸਨੈਸ ਹੈ, ਕਿਉਂਕਿ ਤੁਸੀਂ ਕਦੇ ਵੀ ਪਰਫਾਰਮ ਕਰਨ ਜਾਓਗੇ ਨਾ, ਤੁਹਾਡੇ ਮਨ ਦੇ ਵਿੱਚ ਇਹ ਹਿਊਮਨ ਇਮੋਸ਼ਨਸ ਨੇ, ਇਹਨੂੰ ਤੁਸੀਂ ਬਾਹਰ ਨਹੀਂ ਕੱਢ ਸਕਦੇ ਹਿਊਮਨ ਬਾਡੀ 'ਚੋਂ, ਇਹ ਹਮੇਸ਼ਾ ਐਗਜ਼ਿਸਟੈਂਟ ਰਹਿਣਗੇ। ਪਰ ਤੁਸੀਂ ਇਹਨਾਂ ਨਾਲ ਕੰਫਰਟੇਬਲ ਹੋ ਜਾਓਗੇ ਰਹਿਣ ਲਈ, ਕਿਉਂਕਿ ਤੁਸੀਂ ਆਪਣੀ ਅਬਿਲਿਟੀ ਤੇ ਕੌਨਫੀਡੈਂਸ ਰੱਖੋਗੇ, ਤੁਸੀਂ ਬੋਲਣਾ ਚਾਹੋਗੇ, ਤੁਹਾਨੂੰ ਪਤਾ ਵੀ ਮੈਂ ਬਹੁਤ ਕੁਝ ਬੋਲ ਸਕਦਾ। ਕਿਉਂਕਿ ਇਹ ਸੈਸ਼ਨ ਹੈ ਨਾ, ਦੇਖੋ ਮੈਂ ਤੁਹਾਨੂੰ ਇੱਕ ਰੈਂਡਮ ਟਾਕ ਦੇ ਰਿਹਾ, ਇਹ 'ਚ ਕੋਈ ਪ੍ਰੈਜੈਂਟੇਸ਼ਨ ਨਹੀਂ ਹੈ, ਕਿਉਂਕਿ ਜਿਹੜੀ ਪ੍ਰੈਜੈਂਟੇਸ਼ਨ ਹੁੰਦੀ ਹੈ ਨਾ, ਉਹ ਸਿਰਫ 0101 ਨੰਬਰ ਗੇਮ ਹੈ, ਠੀਕ ਹੈ। ਤੁਸੀਂ ਪ੍ਰੈਕਟੀਕਲਿਟੀ ਸਿੱਖਣੀ ਹੈ ਨਾ, ਤੇ ਪ੍ਰੈਕਟੀਕਲੀ ਤੇ ਮੈਂ ਤੁਹਾਨੂੰ ਗੁਣ ਦੱਸ ਰਿਹਾ। ਗੁਣ ਕੀ ਹੈ? ਸਭ ਤੋਂ ਪਹਿਲਾਂ ਸੁਣਨਾ। ਤੁਸੀਂ ਕੋਈ ਵੀ ਚੀਜ਼ ਬੋਲਣੀ ਹੈ, ਜੇ ਤੁਸੀਂ ਪੰਜਾਬੀ 'ਚ ਕਿਸੇ ਚੀਜ਼ ਨੂੰ ਐਕਸਪਲੇਨ ਕਰਨਾ ਹੈ ਤਾਂ ਤੁਹਾਨੂੰ ਸੁਣਨਾ ਪਏਗਾ। ਜੇ ਮਾਂ ਕੋਲੋਂ ਪੰਜਾਬੀ ਸੁਣੀ ਹੈ, ਪਿਓ ਕੋਲੋਂ ਸੁਣੀ ਹੈ, ਤਾਂ ਹੀ ਬੋਲ ਪਾਓਗੇ, ਨਹੀਂ ਤਾਂ ਨਹੀਂ ਬੋਲ ਪਾਓਗੇ। ਉਵੇਂ ਜੇ ਅੰਗਰੇਜ਼ੀ ਬੋਲਣੀ ਚਾਹੁੰਦੇ ਹੋ, ਅੰਗਰੇਜ਼ੀ ਕੋਈ ਬਹੁਤ ਹੀ ਵਧੀਆ ਜ਼ੁਬਾਨ ਨਹੀਂ ਹੈ। ਹਾਲਾਂਕਿ ਇੰਡੀਆ ਵਿੱਚ ਤੁਸੀਂ ਅੰਗਰੇਜ਼ੀ 'ਚ ਗੱਲ ਕਰੋਗੇ ਤਾਂ ਅਗਲੇ ਬੰਦੇ ਕਹਿਣਗੇ ਕਿਆ ਬਾਤ ਹੈ, ਝੂਠ ਨੂੰ ਵੀ ਸੱਚ ਬੋਲੋਗੇ ਨਾ ਮੰਨ ਲੈਣਗੇ।
ਠੀਕ ਹੈ। ਸੋ ਇਹ ਇੱਕ ਇੰਡੀਆ ਦੇ ਵਿੱਚ ਤਰੀਕਾ ਆ, ਹਰ ਬੰਦੇ ਦੀ ਆਪਾਂ ਜਿਹੜੀ ਰਿਸਪੈਕਟ ਕਰਦੇ ਆ ਨਾ, ਉਹ ਅੰਗਰੇਜ਼ੀ ਦੇ ਬੇਸ 'ਤੇ ਹੁੰਦੀ ਹੈ। ਹਾਲਾਂਕਿ ਰਿਸਪੈਕਟ ਅੰਗਰੇਜ਼ੀ ਦੇ ਬੇਸ 'ਤੇ ਨਹੀਂ ਹੈ, ਪਰ ਕੀ ਹੈ, ਕਿਉਂਕਿ ਇੰਗਲਿਸ਼ ਇੱਕ ਗਲੋਬਲ ਲੈਂਗੁਏਜ ਹੈ, it is an international language, ਤੇ ਤੁਹਾਨੂੰ ਸਿੱਖਣੀ ਆਉਣੀ ਚਾਹੀਦੀ ਹੈ, because wherever you go, you can communicate with everybody around you. ਠੀਕ ਹੈ। ਸੋ ਇਹ ਕਮਿਊਨੀਕੇਸ਼ਨ ਤਾਂ ਹੀ ਹੋਏਗਾ ਜਦੋਂ ਤੁਸੀਂ ਪਹਿਲਾਂ ਘਰ 'ਚ ਬੋਲਣਾ ਸ਼ੁਰੂ ਕਰੋਗੇ। ਹੁਣ ਘਰ 'ਚ ਬਹੁਤ ਕਹਿਣਗੇ ਜੀ, ਮੈਂ ਕਿਵੇਂ ਗੱਲ ਕਰਾਂ, ਮੇਰੇ ਨਾਲ ਕੋਈ ਗੱਲ ਕਰਨ ਨੂੰ ਹੈ ਨਹੀਂ। ਠੀਕ ਹੈ, ਕਿਹਦੇ ਨਾਲ ਗੱਲ ਕਰਾਂ, ਮੰਮੀ ਨਾਲ, ਪਾਪਾ ਨਾਲ, ਕਿਹਦੇ ਨਾਲ ਕਰਾਂ? ਸੋ ਸਭ ਤੋਂ ਪਹਿਲਾਂ ਅੱਜ ਦੀ ਡੇਟ 'ਚ ਤੁਹਾਡੇ ਕੋਲ ਮੀਡੀਅਮ ਹੈਗਾ ਆ ਇੰਟਰਨੈਟ, ਜੋ ਕਿ ਅੱਜ ਤੋਂ 10 ਸਾਲ ਪਹਿਲਾਂ, 15 ਸਾਲ ਪਹਿਲਾਂ ਨਹੀਂ ਸੀਗਾ, ਸਾਡੇ ਮਾਪਿਓ ਕੋਲ ਨਹੀਂ ਸੀਗਾ। ਇਹ ਇੱਕ ਸ਼ਸਤਰ ਹੈ, ਠੀਕ ਹੈ, ਜਿਹਨੂੰ ਕਹਿੰਦੇ ਨਾ ਆਪਾਂ arm yourself with knowledge. So ਇਹ ਨੌਲੇਜ ਹੈ। ਇੰਟਰਨੈਟ ਇੱਕ ਬਹੁਤ ਵਧੀਆ ਮੀਡੀਅਮ ਹੈਗਾ, ਤੁਹਾਨੂੰ ਬਸ਼ਰਤੇ ਵਰਤਣਾ ਆਉਣਾ ਚਾਹੀਦਾ। ਤੁਸੀਂ ਇੰਟਰਨੈਟ ਤੇ ਬਹੁਤ ਸਾਰੇ ਵੀਡੀਓਜ਼ ਸੁਣ ਸਕਦੇ ਹੈਗੇ ਹੋ। ਕਿਉਂ? ਤੁਹਾਨੂੰ ਇੰਗਲਿਸ਼ ਦੀ ਸੁਣਨ ਨੂੰ ਮਿਲ ਰਹੀ ਹੈ। ਹੁਣ ਤੁਸੀਂ ਪੰਜਾਬੀ 'ਚ ਵੀ ਸੁਣ ਸਕਦੇ ਹੋ, ਤੁਸੀਂ ਕੋਈ ਵੀ ਜ਼ੁਬਾਨ ਸੁਣ ਸਕਦੇ ਹੋ। ਸੁਣੋ, ਸੁਣ ਕੇ ਕੀ ਹੋਏਗਾ? ਤੁਹਾਡਾ ਦਿਲ ਕਰੇਗਾ ਮੈਂ ਕੁਝ ਬੋਲਾਂ। ਹੁਣ ਜਿਵੇਂ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਤੁਸੀਂ ਗਾਣਾ ਸੁਣਨ ਨੂੰ ਕੌਣ ਕੌਣ ਸ਼ੌਕੀਨ ਹੈ, ਮੈਨੂੰ ਦੱਸੋ। ਸਾਰੇ ਨੇ, ਬੱਲੇ ਬੱਲੇ, ਕਿਆ ਬਾਤ ਹੈ। ਉਹ ਵਿੱਚੋਂ ਕੁਝ ਹੈਗੇ ਟਾਵੇਂ ਟਾਵੇਂ ਮੇਰੇ ਵਰਗੇ ਜਿਹੜੇ ਸੁਣਦੇ ਘੱਟ ਨੇ। ਅੱਛਾ, ਠੀਕ ਹੈ। ਤੁਸੀਂ ਦੇਖੋ ਕੀ ਹੁੰਦਾ ਹੈ, ਤੁਸੀਂ ਜਿੰਨੇ ਜ਼ਿਆਦਾ ਗਾਣਾ ਸੁਣਦੇ ਹੋ, ਰਿਪੀਟ ਤੇ ਸੁਣਦੇ ਹੋ ਨਾ, ਬਾਰ-ਬਾਰ ਲਗਾ ਕੇ ਰਿਪੀਟ ਤੇ ਸੁਣਦੇ ਹੋ। ਅੱਛਾ, ਇੱਕ ਗੱਲ ਦੱਸੋ, ਜੇ ਬਾਰ-ਬਾਰ ਸੁਣੀ ਜਾਓਗੇ, ਆਟੋਮੈਟਿਕਲੀ ਤੁਹਾਡੇ ਬੁੱਲਾਂ ਤੇ ਆ ਜਾਂਦਾ ਹੈ? ਆ ਜਾਂਦਾ ਹੈ। ਇਹ ਕਿਵੇਂ ਹੋਇਆ? ਆਪੇ ਕਿਵੇਂ ਆ ਗਿਆ? ਤੁਸੀਂ ਇਸ ਚੀਜ਼ ਨੂੰ ਸਮਝੋ ਨਾ, ਸਾਡਾ ਹਿਊਮਨ ਮਾਈਂਡ ਕਿਵੇਂ ਵਰਕਆਊਟ ਕਰ ਰਿਹਾ ਹੈ। ਹਿਊਮਨ ਮਾਈਂਡ ਇੱਕੋ ਚੀਜ਼ ਤੇ ਕੰਮ ਕਰਦਾ ਹੈ, ਉਹ ਹੈ ਰੈਪੀਟੀਸ਼ਨ। ਹਿਊਮਨ ਮਾਈਂਡ ਨੂੰ ਬਾਰ-ਬਾਰ ਤੁਸੀਂ ਚੀਜ਼ ਨੂੰ ਬੰਬਾਰਡ ਕਰਨਾ ਹੈ, ਸੁੱਟਣਾ ਹੈ, ਮਾਰਨਾ ਹੈ, ਬਸ ਉੱਦਾਂ ਹੀ ਕਰੀ ਚੱਲ, ਉੱਦਾਂ ਹੀ ਕਰੀ ਚੱਲ। ਉਹ ਜਿਵੇਂ ਜਿਵੇਂ ਸੁਣੋਗੇ, ਉਹ ਤੁਹਾਡੇ ਬੁੱਲਾਂ ਤੇ ਆ ਜਾਏਗਾ। ਠੀਕ ਹੈ। ਉਵੇਂ ਹੀ ਤੁਸੀਂ ਅੰਗਰੇਜ਼ੀ ਨੂੰ ਜੇ ਜ਼ਿਆਦਾ ਸੁਣਨਾ ਚਾਹੁੰਦੇ ਹੋ ਤੇ ਸੁਣੋਗੇ ਤਾਂ ਆਟੋਮੈਟਿਕਲੀ ਬੁੱਲਾਂ ਤੇ ਆਏਗੀ ਨਾ। ਪਰ ਆਪਾਂ ਸੁਣਦੇ ਹੀ ਨਹੀਂ, ਆਪਾਂ ਸੁਣਦੇ ਹੀ ਨਹੀਂ। ਹੁਣ ਦੂਜੀ ਗੱਲ, ਜੇ ਮੈਂ ਤੁਹਾਨੂੰ ਪੁੱਛਾਂ, ਤੁਸੀਂ ਕਦੀ ਗਾਣੇ ਦੇ ਲਿਰਿਕਸ ਪੜ੍ਹ ਕੇ ਉਹਨੂੰ ਯਾਦ ਕੀਤਾ ਹੈ? ਨਹੀਂ, ਸੁਣ ਕੇ ਕੀਤਾ ਨਾ? ਹਾਂਜੀ, ਫਿਰ ਇਸ ਚੀਜ਼ ਨੂੰ ਸਮਝੋ, ਜੇ ਬੋਲਣਾ ਹੈ ਨਾ, ਜੇ ਬੋਲਣਾ ਹੈ ਤੇ ਉਹਦੇ ਲਈ ਇਨਪੁਟ ਕੀ ਹੈ? ਇਨਪੁਟ ਹੈ ਲਿਸਨਿੰਗ। ਸੋ ਤੁਸੀਂ ਸੁਣੋ। ਉਵੇਂ ਜੇ ਤੁਸੀਂ ਲਿਖਣਾ ਚਾਹੁੰਦੇ ਹੋ ਨਾ, ਵਧੀਆ ਲਿਖਾਰੀ ਬਣਨਾ ਚਾਹੁੰਦੇ ਹੋ, ਤਾਂ ਤੁਸੀਂ ਪੜ੍ਹੋ। Newspaper reading is the best form of information available because you read through so many contexts from health, education, business, world, national news. ਠੀਕ ਹੈ, ਪੰਜਾਬ ਦੀ ਨਿਊਜ਼ ਰੋਜ਼ ਪੜ੍ਹੀ ਚੱਲੋ। ਕੈਪਟਨ ਅਮਰਿੰਦਰ ਸਿੰਘ ਚਲੇ ਗਿਆ ਜੀ, ਸਿੱਧੂ ਚਲੇ ਗਿਆ ਜੀ। ਠੀਕ ਹੈ, ਪੜ੍ਹੋ। ਅੰਗਰੇਜ਼ੀ 'ਚ ਪੜ੍ਹੋਗੇ ਤੁਹਾਨੂੰ ਪਤਾ ਚੱਲੇਗਾ, ਅਰੇ ਵਾਹ, ਇਹਨੂੰ ਇੱਦਾਂ ਵੀ ਲਿਖ ਸਕਦੇ ਹਾਂ। ਕਿਉਂਕਿ ਕੀ ਹੁੰਦਾ ਹੈ, ਪੈਰਾਫਰੇਜ਼ਿੰਗ ਸਮਝਦਾ ਕੋਈ ਬੰਦਾ? ਪੈਰਾਫਰੇਜ਼ਿੰਗ ਕੀ ਹੁੰਦਾ? ਪੈਰਾਫਰੇਜ਼ਿੰਗ ਦਾ ਮਤਲਬ ਹੈ ਇੱਕ ਚੀਜ਼ ਨੂੰ ਵੱਖਰੇ ਢੰਗ ਨਾਲ ਕਿਵੇਂ ਲਿਖਣਾ। ਹੁਣ ਵੱਖਰਾ ਢੰਗ ਤਾਂ ਹੀ ਆਏਗਾ ਨਾ ਜਦੋਂ ਸੋਚੋਗੇ। ਹੁਣ ਅਸੀਂ ਸੋਚਦੇ ਨਹੀਂ, ਕਿਉਂ? ਭਾਵਨਾ ਕੋਈ ਸਮਝੋ, ਕੋਈ ਬੰਦਾ ਬੋਲਣਾ ਹੀ ਨਹੀਂ ਚਾਹੁੰਦਾ। ਸੋ ਆਦਤ ਇੱਕ ਇਹ ਬਣਾਓ ਵੀ ਮੈਂ ਬੋਲਣਾ ਜਾਂ ਮੈਂ ਲਿਖਣਾ ਹੈ। ਸੋ ਤੁਸੀਂ ਕੋਈ ਵੀ ਗੱਲ ਜਦੋਂ ਪੜ੍ਹਦੇ ਹੋ ਕਿਤੇ, ਲੈਟਸ ਸੇ ਤੁਸੀਂ ਬਾਹਰ ਗਏ ਹੋ, ਚਲੋ ਪਹਿਲੀ ਗੱਲ ਤਾਂ ਆਪਟੀਮਿਸਟ ਦੀ ਗੱਲ ਕਰ ਲਈਏ, ਠੀਕ ਹੈ, ਸਵਾਲ ਇਹੀ ਪੁੱਛਿਆ ਸੀ, ਇੱਥੇ ਤਾਂ ਪਹੁੰਚੇ ਨਹੀਂ ਆਪਾਂ, ਠੀਕ ਹੈ ਜੀ। ਸੋ ਆਪਟੀਮਿਸਟ ਦਾ ਜਵਾਬ ਕਿਸੇ ਨੂੰ ਪਤਾ ਹੈ ਕੀ ਹੁੰਦਾ ਹੈ? ਪਿੱਛੇ ਮਾਈਕ ਦਿਓਗੇ? ਤੁਹਾਡੇ ਕੋਲ ਹੈਗਾ ਮਾਈਕ?
ਪੋਜ਼ਿਟਿਵ।
ਪੋਜ਼ਿਟਿਵ ਨੂੰ ਥੋੜਾ ਐਕਸਪਲੇਨ ਕਰੋਗੇ? ਦੇਖੋ, ਇੱਕ ਵਰਡ ਹੈਗਾ, ਇੱਕ ਵਰਡ ਹੈ ਨਾ, ਇਹਦੇ ਨਾਲ ਕਮਿਊਨੀਕੇਟ ਕੁਝ ਨਹੀਂ ਹੋ ਰਿਹਾ। ਤੁਸੀਂ ਕਮਿਊਨੀਕੇਟ ਤਾਂ ਕਰੋਗੇ ਜਦੋਂ ਇਹਨੂੰ ਐਕਸਪ੍ਰੈਸ ਕਰੋਗੇ। ਇਹਨੂੰ ਥੋੜਾ ਸਮਝਾਓ, ਸਮਝਾ ਸਕਦੇ ਹੋ ਪੋਜ਼ਿਟਿਵ ਦਾ ਕੀ ਮਤਲਬ ਹੈ? ਪੋਜ਼ਿਟਿਵ ਪਲੱਸ ਸਾਈਨ ਤਾਂ ਨਹੀਂ ਹੈਗਾ ਨਾ ਕੁਝ? ਪੋਜ਼ਿਟਿਵ ਕੀ ਹੁੰਦਾ ਹੈ?
ਕੋਈ ਚੀਜ਼ ਦੇ ਵਿੱਚ ਪੋਜ਼ਿਟਿਵ ਹੋਣਾ, ਲਾਈਕ ਮੈਂ ਆਨਸਰ ਦੇਣ ਦੇ ਵਿੱਚ ਪੋਜ਼ਿਟਿਵ ਹਾਂ।
ਕੋਈ ਚੀਜ਼ ਪੋਜ਼ਿਟਿਵ ਹੁੰਦੀ ਹੈ?
ਜਿਵੇਂ
ਅਗਰ ਇੱਕ ਕੁਰਸੀ ਹੈ, ਤੁਸੀਂ ਜਿਸ ਕੁਰਸੀ ਤੇ ਬੈਠੇ ਹੋ, ਪੋਜ਼ਿਟਿਵ ਤਾਂ ਨਹੀਂ ਨਾ ਚੀਜ਼?
ਨਹੀਂ, ਨਹੀਂ।
ਤਾਂ ਕੁਰਸੀ ਹੈ ਨਾ।
ਨਹੀਂ, ਨਹੀਂ।
ਹੁਣ ਚੀਜ਼ ਕੀ ਹੈ? ਨਾਨ ਲਿਵਿੰਗ ਥਿੰਗ। ਹੁਣ ਤੁਸੀਂ ਦੇਖੋ, ਮੈਂ ਤੁਹਾਡੀ ਦੱਸ ਦਿਆਂ ਵੀ ਤੁਹਾਡੀ ਵੋਕੈਬੂਲਰੀ ਹੈ ਜਿਹੜੀ, ਉਹ ਕਿਵੇਂ ਵੀਕ ਹੈ। ਤੁਹਾਡੀ ਨਹੀਂ, ਸਾਰਿਆਂ ਦੀ ਹੈ, ਮੇਰੀ ਵੀ ਸੀਗੀ, ਮੈਂ ਵੀ ਇਸ ਤਰ੍ਹਾਂ ਹੀ ਲੰਘਿਆ, ਸੇਮ ਹੀ ਪਾਥ ਹੈ। ਹਰ ਬੰਦਾ ਜ਼ੀਰੋ ਤੋਂ ਗਰੋ ਕਰਦਾ। ਸੋ ਚੀਜ਼ ਕਦੇ ਵੀ ਪੋਜ਼ਿਟਿਵ ਨਹੀਂ ਹੁੰਦੀ। ਮੂਵਮੈਂਟ ਪੋਜ਼ਿਟਿਵ ਹੋ ਸਕਦਾ ਹੈ, ਤੁਹਾਡਾ ਇਮੋਸ਼ਨ ਪੋਜ਼ਿਟਿਵ ਹੋ ਸਕਦਾ ਹੈ, ਤੁਹਾਡਾ ਥਾਟ ਪ੍ਰੋਸੈਸ ਪੋਜ਼ਿਟਿਵ ਹੋ ਸਕਦਾ ਹੈ। ਸੋ ਦੱਸੋ, ਪੋਜ਼ਿਟਿਵ ਕੀ ਹੈ? ਹਾਂਜੀ,
ਪੋਜ਼ੀਟਿਵ ਅਪਰੋਚ ਰੱਖਣ ਵਾਲਾ ਬੰਦਾ।
ਪੋਜ਼ਿਟਿਵ ਅਪਰੋਚ। ਪੋਜ਼ਿਟਿਵ ਅਪਰੋਚ ਕੀ ਹੁੰਦੀ ਹੈ ਜੀ? ਕਰੇਗਾ ਕੋਈ ਐਕਸਪਲੇਨ?
ਸਰ, ਜਿਵੇਂ ਗਲਾਸ ਹੈ ਸਰ, ਜਿਵੇਂ ਇੱਕ ਗਲਾਸ ਹੈ, ਉਹ ਅੱਧਾ ਭਰਿਆ। ਕਈ ਜਣੇ ਕਹਿੰਦੇ ਵੀ ਅੱਧਾ ਖਾਲੀ ਹੈ, ਕਈ ਜਣੇ ਕਹਿੰਦੇ ਵੀ ਅੱਧਾ ਭਰਿਆ ਹੋਇਆ। ਜੇ ਆਪਾਂ ਕਹਿੰਦੇ ਅੱਧਾ ਭਰਿਆ, ਮਤਲਬ ਉਹ ਪੋਜ਼ੀਟਿਵ ਅਪਰੋਚ ਹੈ, ਵੀ ਅੱਧਾ ਖਾਲੀ, ਉਹ ਕਹਿੰਦੇ ਨੈਗੇਟਿਵ ਅਪਰੋਚ ਹੈ।
ਹੈਲੋ, waheguru.